ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਦੋਸਤੋ ਦੇਖ ਰਹੇ ਹਾਂ ਬੋਰਡ, ਹਰ ਬੁੱਧਵਾਰ ਨੂੰ ਬਰਗਾੜੀ ਬੱਕਰਾ ਮੰਡੀ ਲੱਗਣੀ ਸ਼ੁਰੂ ਹੋਈ ਹੈ ਨਵੀਂ। ਅੱਜ ਇਹ ਤੀਜੀ ਮੰਡੀ ਹੈ। ਇਹ ਦੋਸਤੋ ਲੋਕੇਸ਼ਨ ਥੋੜ੍ਹੀ ਚੇਂਜ ਕਰਤੀ ਹੁਣ। ਪਹਿਲਾਂ ਸੀਗੀ ਇਹ ਲੱਗਦੀ ਨਿਆਮੀਆਂ ਰੋਡ ਤੇ, ਤੇ ਹੁਣ ਬਹਿਬਲ ਰੋਡ ਤੇ ਆ ਗਈ ਆ। ਆਹ ਬਿਲਕੁਲ ਰੋਡ ਲੰਘਦਾ ਨਾਲ ਦੀ ਆ, ਦੇਖ ਸਕਦੇ ਤੁਸੀਂ। ਤੇ ਉਹ ਸਾਹਮਣੇ ਬਾਈ ਹਾਈਵੇ ਆ, ਬਿਲਕੁਲ ਹਾਈਵੇ ਦੇ ਉੱਪਰ ਆ। ਆ ਜਾਂਦਾ ਬਹਿਬਲ ਨੂੰ ਰੋਡ ਤੇ। ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ, ਹਰ ਬੁੱਧਵਾਰ ਨੂੰ ਲੱਗਣੀ ਸ਼ੁਰੂ ਹੋਈ, ਤਾਂ ਅੱਜ ਤੀਜੀ ਕਿ ਚੌਥੀ ਮੰਡੀ ਆ, ਦੇਖ ਸਕਦੇ ਤੁਸੀਂ। ਤੇ ਦਿਖਾਉਣਾ ਤੁਹਾਨੂੰ ਅੰਦਰ ਵੀ ਰੌਣਕ। ਆਪਾਂ ਤਾਂ ਪਹੁੰਚੇ ਸੀ ਮੰਡੀ ਤੇ, ਆਇਓ ਅੰਦਰ ਲੈ ਕੇ ਚੱਲਦੇ ਹਾਂ।
ਦੋਵੇਂ ਹੀ ਘੋੜਾ ਇੱਕ ਪਾਸੇ ਹਾਂਜੀ।
ਦੇਖ ਸਕਦੇ ਆ। ਆਹ ਦੇਖ ਰੌਣਕ ਦਿਖਾਉਣਾ ਤੁਹਾਨੂੰ ਦੋਸਤ ਮੰਡੀ ਦੀ। ਤੇ ਆਹ ਦੋਸਤੋ ਗੇਟ ਦੇ ਅੰਦਰ ਇੱਥੇ ਐਂਟਰੀ ਹੁੰਦੀ ਆ ਤੇ ਪਰਚੀ ਕੱਟੀ ਦੀ ਆ। ਤੇ ਬਾਕੀ ਤੁਹਾਨੂੰ ਰੌਣਕ ਦਿਖਾਉਣੇ ਆ, ਮਾਲ ਬਹੁਤ ਪਹੁੰਚਿਆ ਅੱਜ। ਆ ਸਾਰਾ ਮਾਲ ਨਿੰਮੇ ਦਾ, ਮਰਖਾਈ ਵਾਲੇ ਦਾ, ਤੇ ਨਿੰਮੇ ਨਾਲ ਵੀ ਗੱਲ ਕਰਾਉਣੀ ਆ ਬਾਤ ਆਪਾਂ। ਦੇਖ ਸਕਦੇ ਆ ਮਾਲ ਜਿਹੜਾ ਅੱਜ ਬਹੁਤ ਜ਼ਿਆਦਾ ਪਹੁੰਚਿਆ ਮੰਡੀ ਤੇ। ਤੇ ਵੱਧ ਤੋਂ ਵੱਧ ਵਪਾਰੀ ਵੀ ਤੇ ਬੱਕਰੀ ਪਾਲਕ ਵੀ ਪਹੁੰਚਿਆ ਕਰੋ। ਦੇਖੋ, ਮਾਰੋ ਨਿਗਾਹ, ਆ ਗੱਡੀਆਂ ਖੜੀਆਂ। ਤੇ ਆ ਨਿੰਮਾ ਪਹੁੰਚਿਆ ਸੀ ਮਰਖਾਈ ਵਾਲਾ। ਨਿੰਮੇ, ਕਿੰਨੇ ਨਗ ਲਿਆ ਸੀ ਅੱਜ?
ਅੱਜ ਅਠਾਰਾਂ ਨਗ ਬਾਈ।
ਕਿੰਨੇ ਸੇਲ ਹੋ ਗਏ?
ਸੇਲ ਹੋ ਗਏ ਆ, ਛੇ ਹੋ ਗਏ।
ਛੇ ਨਗ ਸੇਲ ਹੋ ਗਏ, ਠੀਕ ਹੈ ਜੀ। ਹੋਰ ਤੁਹਾਨੂੰ ਦਿਖਾਉਣਾ ਦੋਸਤੋ ਰੌਣਕ। ਤੇ ਰਾਜੂ ਜੀ ਖੜੇ ਆ ਕੋਟਕਪੂਰੇ ਵਾਲੇ। ਆ ਗੱਡੀਆਂ ਦੇਖ ਸਕਦੇ ਹੋ, ਗੱਡੀਆਂ ਤੇ ਮਾਲ ਆਇਆ ਆ।
ਇਹਦੇ ਨਾਲ ਕਰਾ ਬਗਲੇ ਨੂੰ ਗੱਬਣ ਬੱਕਰੀ ਦੀ।
ਦੇਖੋ ਮਾਲ ਪਹੁੰਚਿਆ ਦੋਸਤੋ, ਮਾਲ ਬਹੁਤ ਪਹੁੰਚਿਆ ਟੌਪ ਦਾ ਅੱਜ।
ਬੂਰ ਕੰਨੀ ਲੈਣੀ ਆ, ਬੂਰ ਕੰਨੀ ਨਾਲ ਪੱਚੀ ਹਜ਼ਾਰ ਰੁਪਿਆ ਲਓ।
ਆਹ ਦੇਖਦੇ ਗੱਡੀਆਂ ਆ ਨਿੰਮੇ ਦੀ ਆ। ਬਹੁਤ ਵਧੀਆ ਮਾਲ ਪਹੁੰਚਦਾ, ਵੱਧ ਤੋਂ ਵੱਧ ਵਪਾਰੀ ਵੀ ਤੇ ਬੱਕਰੀ ਪਾਲਕ ਵੀਰ ਪਹੁੰਚਿਆ ਕਰੋ। ਹਰ ਬੁੱਧਵਾਰ ਦੋਸਤੋ ਮੰਡੀ ਲੱਗਦੀ ਹੈ। ਤੇ ਲੋਕੇਸ਼ਨ ਤੁਹਾਨੂੰ ਦੱਸਤੀ ਆ ਵੀ ਬਹਿਬਲ ਰੋਡ ਤੇ ਲੱਗਣ ਲੱਗ ਗਈ ਹੈ, ਪਹਿਲਾਂ ਜਿਹੜੀ ਮੰਡੀ ਸੀਗੀ। ਤੇ ਜਿਵੇਂ ਕੋਈ ਸੌਦਾ ਹੁੰਦਾ ਤੇ ਤੁਹਾਨੂੰ ਆਪਾਂ ਲਾਈਵ ਦਿਖਾਵਾਂਗੇ। ਧੰਨਵਾਦ। ਲਾਈਵ ਦੋਸਤੋ, ਆ ਬੱਕਰੀ ਸੀਗੀ ਤੇ
ਅੰਕਲ ਹੁਣ ਬਰਗਾੜੀ। ਬਰਗਾੜੀ ਬਾਈ ਨੂੰ ਸ਼ੌਂਕ ਸੀ ਤੇ ਗਿਆਰਾਂ ਹਜ਼ਾਰ ਰੁਪਏ ਦੀ ਬੱਕਰੀ ਬਾਈ ਨੇ
ਪਹਿਲਾਂ ਜਿਹੜੀ ਵਿਕੀ ਸੀ, ਪਚਾਸੀ ਸੌ ਰੁਪਏ ਦਾ ਸੌਦਾ ਹੋਇਆ ਸੀਗਾ। ਪੰਜ ਸੱਤ ਮਿੰਟ ਪਹਿਲੇ ਦੋਸਤੋ ਸੌਦਾ ਹੈ ਪਚਾਸੀ ਸੌ ਰੁਪਏ ਚ, ਤੇ ਬਾਈ ਨੇ ਬਰਗਾੜੀ ਵਾਲਿਆਂ ਨੇ ਨਫੇ ਚ ਖਰੀਦ ਲਈ ਆ।
ਦੋ ਫਿਰ ਬਾਈ ਨੂੰ।
ਕਿੰਨੇ ਨਫੇ ਨਾਲ ਹੋਈ ਹੈ ਬਾਈ ਹੁਣ?
ਸਾਡੇ
ਪੱਚੀ ਸੌ ਰੁਪਏ ਦੋਸਤੋ ਨਫੇ ਨਾਲ ਜਿਹੜੀ ਗਾਂ ਵੇਚ ਗਈ ਬੱਕਰੀ ਦੂਜੇ ਥਾਂ। ਪੰਜਾਂ ਮਿੰਟਾਂ ਬਾਅਦ ਪੱਚੀ ਸੌ ਰੁਪਏ ਨਫੇ ਨਾਲ ਬਾਈਆਂ ਨੇ ਵੇਚਤੀ ਤੇ ਬਰਗਾੜੀ ਵਾਲੇ ਬਾਈਆਂ ਨੇ ਖਰੀਦ ਲਈ ਆ।
ਗਣਾ ਦੋ ਪੈਸੇ ਜੀ।
ਦੋਸਤੋ ਮੰਡੀ ਜਿਹੜੀ ਹਰ ਬੁੱਧਵਾਰ ਲੱਗਦੀ ਹੈ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ। ਗਣਾਓ ਵੀ ਪੈਸੇ।
ਉਹ ਵਿੱਚ ਹੀ ਗੱਲ ਆ ਗਈ।
ਕੋਈ ਨਾ ਬਾਈ ਜੀ ਪੈਸੇ ਗਿਣੀ ਜਾਂਦੇ ਆ। ਬਹੁਤ ਵਧੀਆ ਚੰਗੀ ਬੱਕਰੀ ਆ, ਬਾਈ ਦਾ ਦਿਲ ਸੀਗਾ ਤੇ ਜਿਹੜੇ ਬੰਦੇ ਦੀ ਬੱਕਰੀ ਸੀ ਉਹ ਆਪ ਖੁਦ ਮੰਡੀ ਤੇ ਨਹੀਂ ਆਇਆ, ਫੋਨ ਦੇ ਵਿੱਚ ਸੌਦਾ ਜਿਹੜਾ ਹੋ ਗਿਆ। ਦੁਬਾਰ ਤੋਂ ਫੇਰ ਨਫੇ ਦੇ ਨਾਲ ਬੱਕਰੀ ਜਿਹੜੀ ਵਗ ਗਈ ਆ, ਪੱਚੀ ਸੌ ਨਫੇ ਦੇ ਨਾਲ ਬੱਕਰੀ ਵਿਕੀ ਹੋਈ ਆ।
ਪਹਿਲਾਂ ਦੋਸਤ ਪਚਾਸੀ ਸੌ ਰੁਪਏ ਸੌਦਾ ਇਹ ਫੋਨ ਤੇ, ਤੇ ਹੁਣ ਦੁਬਾਰਾ ਫਿਰ ਪੱਚੀ ਸੌ ਰੁਪਏ ਨਫੇ ਨਾਲ ਅੱਗੇ ਵਿਕ ਗਈ ਹੈ।
ਪਿੰਡ ਬਰਗਾੜੀ ਬਹਿਬਲ ਵਾਲੇ ਰਾਹ ਦੇ ਉੱਤੇ ਬੱਕਰਾ ਮੰਡੀ ਨਵੀਂ ਲੱਗਦੀ ਆ ਦੋਸਤੋ। ਵੱਧ ਤੋਂ ਵੱਧ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ ਤੇ ਕਿਸਾਨ ਵੀਰ ਪਹੁੰਚੋ, ਪਹੁੰਚ ਕੇ ਰੌਣਕ ਮੇਲਾ ਜ਼ਰੂਰ ਵੇਖੋ। ਬਹੁਤ ਸੋਹਣੇ ਜਿਹੜੇ ਸੌਦੇ ਹੋ ਜਾਂਦੇ ਆ।
ਫੁੱਲ ਨਾ ਫੇਰ ਖਿੱਚ ਕੇ ਮਾਰ।
ਤੂੰ ਤਾਂ ਬਹੁਤ ਜ਼ੋਰ ਲਾਇਆ ਹਨਾ।
ਹੋਰ ਮੈਂ ਪਹਿਲਾਂ ਤੂੰ ਮੇਰੇ ਦੱਸਿਆ ਨਹੀਂ।
ਇਹ ਬੱਕਰੀ ਪਹਿਲਾਂ ਸੀ ਕਿਹਦੀ ਹੈ ਜੀ?
ਇਹ ਯਾਰ ਮਾਲਕ ਤਾਂ ਆਇਆ ਨਹੀਂਗਾ,
ਮਾਲਕ ਨੇ ਮੱਥਿਆ, ਮੈਂ ਇਹ ਸੌਦਾ
ਅੱਛਾ, ਮਾਲਕ ਆਇਆ ਹੀ ਨਹੀਂ।
ਮਾਲਕ ਨਹੀਂ ਆਇਆ, ਫੋਨ ਤੇ ਗੱਲ ਚੱਲੀ ਜਾਂਦੀ ਸੀ।
ਕਰਾਉਂਦਾ ਸੀ।
ਇਹ ਬਾਈ ਵੀ ਹਲੂਣੀਆਂ ਖਿੱਚੀ ਜਾਂਦਾ, ਉਹ ਵੀ।
ਹਾਂ,
ਥੋੜਾ ਹੁਣ ਵੀਡੀਓ ਤੇ ਹੋ ਗਿਆ, ਪਰ ਵੈਸੇ ਥੋੜਾ ਤੂੰ ਵੀ ਕਰ ਗਿਆ ਧੱਕਾ ਸਾਡੇ ਨਾਲ।
ਮੈਂ ਨਹੀਂ ਕੀਤਾ ਯਾਰ, ਨਹੀਂ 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 ਵੇਖ ਨਾ ਮੈਂ ਉਹ
ਤੂੰ ਆਪਦੇ ਬੰਦੇ ਦਾ ਹੱਲ ਕਰ ਹੀ।
ਲੈ ਦੋਸਤੋ, ਆਹ ਜਿਹੜੀ ਬਰਬਰੀ ਬੱਕਰੀ ਆ ਪੱਚੀ ਸੌ ਰੁਪਏ ਨਫੇ ਨਾਲ ਲੱਗ ਗਈ
ਤੋਂ ਗੱਲ ਲੈ ਲਾ, ਤੂੰ ਤੋਂ ਲੈ ਲਾ।
ਛੋੜ ਕਰਦਾ ਖੁਸ਼ ਹੋ ਕੇ
ਹੈ। ਦੂਜੇ ਥਾਂ ਤੇ ਪੰਜ ਮਿੰਟ ਸੱਤ ਮਿੰਟ ਪਹਿਲਾਂ ਸੌਦਾ ਇਹਦਾ ਪਚਾਸੀ ਸੌ ਰੁਪਏ, ਹੁਣ ਜਿਹੜੇ ਉਹ ਪੱਚੀ ਸੌ ਰੁਪਏ ਨਫੇ ਨਾਲ ਬਾਈਆਂ ਨੇ ਖਰੀਦੀ ਬਰਗਾੜੀ ਵਾਲਿਆਂ ਨੇ।
ਕਰਾ ਲਿਆ ਜਿੱਥੇ ਦਿੱਤਾ
ਆਹ ਬਰਬਰੀ ਸੀਗੀ, ਚੈੱਕ ਕਰਾ ਦਿੰਦੇ ਤੁਹਾਨੂੰ।
ਉਹ ਮੁੰਡਾ ਇਹ ਬਾਈ ਦਾ।
ਨਹੀਂ ਮੈਂ ਤੈਨੂੰ ਮੈਂ ਤੈਨੂੰ ਜਾਣਕਾਰੀ
ਆਹ ਬਰਬਰੀ ਬੱਕਰੀ ਆ, ਇਹਦਾ ਸੌਦਾ ਹੋਣ ਲੱਗਾ ਬਰਗਾੜੀ ਬੱਕਰਾ ਮੰਡੀ ਤੇ ਹਰ ਬੁੱਧਵਾਰ ਲੱਗਦੀ ਆ।
ਹੁਣ ਇੱਕ ਤੇ ਨਾ ਹੁਣ ਉਹ ਗੱਲ ਆ, ਉਧਰੋਂ ਡਿੱਗੇ ਵੇਖ ਕੇ ਸਵਾਦ ਹੁਣ ਕਰਦੇ ਆ।
ਕਿਹਦੀ ਆ ਇਹ ਬਾਈ? ਆ ਬਾਈ ਦੀ ਆ।
ਆ ਬਾਈ ਦੀ ਆ ਸਤਾਰਾਂ ਹਜ਼ਾਰ ਰੁਪਇਆ।
ਬਾਈ ਕੀ ਮੁੱਲ ਕੀਤਾ? ਲੈ ਦੋ ਸਤਾਰਾਂ ਹਜ਼ਾਰ ਰੁਪਇਆ ਬਾਈ ਨੇ ਮੁੱਲ ਕੀਤਾ। ਖਰੀਦਦਾ ਕੌਣ? ਗੋਪੀ ਤੂੰ ਖਰੀਦਦਾ?
ਉਹਨੇ ਵੇਚੀ ਆ ਨੇ ਨਹੀਂ ਵੇਚੀ।
ਅੱਛਾ, ਪਵਨ ਲੈਂਦਾ ਸੂਰੇ ਵਾਲਾ ਮੰਡੀ ਓਨਰ।
ਸਹੀ ਹਾਂ ਨਾ ਦੱਸ ਦੇ, ਇੱਕ ਹੀ ਯਾਰ ਕਿੰਨੇ ਦੀ ਦੇਣੀ ਹੈ?
ਤੇ ਦੇਖਦੇ ਆ ਕੀ ਬਣਦਾ।
ਇੱਕ ਹੀ ਦੱਸ ਦੇ। ਕਿੰਨੇ ਕਿਹਾ ਵਾ ਉਹਨੇ? ਗੱਲ ਕਰਾ ਉਹਦੇ ਨਾਲ, ਫੋਨ ਲਾ ਲੈ।
ਪਰਚੀ ਤਾਂ ਦੰਦ ਤਾਂ ਪੱਟ ਕੇ ਵੇਚ ਬੱਕਰੀ ਦੇ।
ਗੱਲ ਕਰਾ ਮੇਰੇ ਨਾਲ।
ਬਾਈ ਜੀ ਜਿਹੜਾ ਦਾ ਇੱਕ ਮਿੰਟ ਮੇਰੀ ਗੱਲ ਸੁਣ, ਜਿਹੜਾ ਦਾ ਹੀਰਾ ਸੀਗਾ ਉਹਦਾ ਵੇਚ ਗਿਆ।
ਉਹ ਅੱਡੇ
ਓਏ ਇੱਕ ਦਾ ਉਹਨਾਂ ਸੌਦਾ ਕੀਤਾ, ਇੱਕ ਦਾ ਤੂੰ ਕਰ ਲੈ।
ਹਾਂ
ਕੰਨ ਵੀ ਵੇਖਦੇ।
ਨੰਬਰ ਲਿਖ ਲੈ ਯਾਰ ਉਹਦਾ।
ਇਹ ਉਹ ਚੀਜ਼ ਨਹੀਂ ਨਾ ਜਿਹੜੀ ਉਹ ਚੀਜ਼ ਸੀਗੀ,
ਜਿਹੜਾ ਦਾ ਹੀਰਾ ਸੀ,
ਜਿਹੜੇ ਚੀਜ਼ ਦੇ ਰੁਪਈਏ ਵੱਟਣੇ ਸੀ ਉਹ ਤੂੰ ਐਵੇਂ ਵਾਂਗੂ
ਜਿਹੜਾ ਹੀਰਾ ਸੀ ਉਹਦਾ ਗਿਆ।
ਉਹ ਤਾਂ
ਹੁਣ
ਉਹਦਾ ਪੈਸੇ ਨਹੀਂ ਮੰਗਣੇ ਆਏ ਇਹਨੂੰ।
ਕਿਹੜੀ ਦੇ ਕਿਹੜੀ ਦੇ
ਉਹ ਪਰਲੀ
ਇੱਕ ਪੰਦਰਾਂ ਹਜ਼ਾਰ ਮੰਗਣਾ ਸੀ ਬੰਦੇ ਨੇ ਹੈ।
ਬਸ ਇਹ ਆਏ ਕਿੰਨਾ ਟਾਈਮ
ਮੈਂ ਲਈ
ਉਹ ਚਾਰ ਹਜ਼ਾਰ ਚਾਰ ਹਜ਼ਾਰ ਨਫੇ ਨਾਲ ਤੇਰੀ ਹੁਣ ਵੀ ਜਾਂਦੀ ਹੈ ਜੇ ਚਾਹਵੇਂ ਤਾਂ।
ਕਿੰਨਾ ਟਾਈਮ ਲਾਉਂਦੇ
ਕੋਈ ਨਹੀਂ, ਚਾਹਾਂਗੇ ਤਾਂ ਵੇਚ ਦਿਆਂਗੇ, ਕਿਹੜੀ ਗੱਲ।
ਹਾਂ
ਚਾਰ ਮਹੀਨੇ ਦੋਸਤੋ ਗੱਭਣ ਆ,
ਜਦੋਂ ਤੇਰਾ ਜੀ ਕੀਤਾ ਨਾ ਚਾਰ ਹਜ਼ਾਰ ਨਫਾ ਤੈਨੂੰ ਮਰਜ਼ੀ ਵੱਧ ਕਰਾਉਂਦੇ ਦਵਾ ਦਾਂਗੇ, ਪਰ ਤੈਨੂੰ ਕੀ ਲੋੜ ਬੱਚੇ ਲਾ ਲਈ।
ਦੇਖ ਸਕਦੇ ਆ।
ਨਹੀਂ ਨਹੀਂ, ਆਪਾਂ ਆਪਾਂ ਯਾਰ ਰੱਖਣ ਲਈ ਨਹੀਂ ਯਾਰ ਵੀਰੇ, ਆਪਾਂ
ਗੋਪੀ ਕੀ ਲਾਤਾ ਆਪਾਂ ਹੁਣ?
ਸਾਢੇ ਦਸ ਹਜ਼ਾਰ ਲਾ
ਮੇਰੇ ਕੋਲੇ ਦੇਸੀ ਬੱਕਰੀ ਹੈਗੀ ਇੱਕ।
ਸਾਢੇ ਦਸ ਹਜ਼ਾਰ ਰੁਪਇਆ ਲਾਤਾ ਵੇਲਾ ਗੋਪੀ ਨੇ, ਤੇ ਪਵਨ ਖਰੀਦਦਾ ਤੇ ਗੋਪੀ ਕਰਾਉਂਦਾ ਸੌਦਾ।
ਹਾਂ ਵੀਰੇ ਉਹ ਲਾਈ ਜਾਂਦਾ ਉਹ ਬਾਈ ਨੇ ਫੋਨ ਲਾ ਲਿਆ ਮਾਲਕ ਨੂੰ ਤੇ ਗੋਪੀ ਨਾਲ ਗੱਲ ਕਰਾਈ ਜਾਂਦਾ ਦਲਾਲ ਨਾਲ।
ਮੈਂ ਘਰੋਂ ਹੀ ਸਿੱਧੀ ਲੈ ਲੈਂਦੇ ਪਹਿਲਾਂ, ਕਹਿੰਦੇ ਵੇਚਣੀ ਨਹੀਂ।
ਹੈਲੋ
ਗੋਪੀ ਦਲਾਲ
ਹੈਲੋ,
ਇਹਦੇ ਕਿੰਨੇ ਮੰਗਦਾ ਹੁਣ? ਕਿੰਨੇ ਗੱਭ ਗੱਭ ਕਿੰਨੇ ਚਿਰ ਦੀ ਹੈ?
ਮਹੀਨਾ ਕੁ ਰਹਿ ਗਿਆ ਯਾਰ।
ਚਾਰ ਮਹੀਨੇ ਦੀ ਗੱਭਣ ਆ।
ਪੰਜ
ਉਹ ਮਹੀਨਾ ਕੀ ਰਹਿ ਗਿਆ,
ਆ ਦੋਸਤੋ ਫੋਨ ਤੇ ਜਿਹੜਾ ਬੱਕਰੀ ਦਾ ਮਾਲਕ ਨਹੀਂ ਆਇਆ ਨਾਲ, ਆ ਬੱਕਰੀ ਆ ਤੇ ਮਾਲਕ ਨਹੀਂ ਆਇਆ, ਤੇ ਆ ਬਾਈ ਫੋਨ ਤੇ ਗੱਲ ਕਰੀ ਜਾਂਦੇ ਆ।
ਸੌਦਾ ਇਹ ਵੀ ਹੋ ਜਾਣਾ ਹੈ। ਉਹਨਾਂ ਦਾ ਹੀ ਹੈ।
ਜਿਹਦੀ ਬੱਕਰੀ ਆ ਫੋਨ ਤੇ ਗੱਲ ਚੱਲੀ ਜਾਂਦੀ ਆ, ਤੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ।
ਇਹਦੇ ਨਾਲ ਦਾ ਬੱਕਰਾ ਹੈਗਾ ਤੇਰੇ ਕੋਲ? ਚੱਲ ਜਾਇਜ਼ ਦੱਸ ਫਿਰ ਕਿੰਨੇ ਦੀ?
ਪੰਦਰਾਂ ਕੁ ਦਿਨ ਲੈ ਜੂਗੀ ਉਹ ਯਾਰ, ਉਹ ਦੱਸੀ ਇਹਦੀ ਬੱਕਰੀ।
ਹਾਂ।
ਇਹ ਇੱਕ ਦਾ ਤਾਂ ਹੀ ਤਾਂ ਇੱਕ ਦਾ।